दरबार साहिब को लेकर प्रस्ताव लेकर आ रहे हैं आप संसद के अंदर।
ਅੱਜ ਅਸੀਂ ਜੋ ਗੋਲਡਨ ਟੈਂਪਲ ਦੇ ਉੱਪਰ ਵਾਰ-ਵਾਰ ਅਟੈਕ ਕਰਨ ਦੀ ਗੱਲ, ਉਡਾਉਣ ਦੀ ਗੱਲ ਜਿਹੜੀ ਹੈ, ਇਹ ਅਫਵਾਹਾਂ ਜਿਹੜੀਆਂ ਛੱਡੀਆਂ ਜਾ ਰਹੀਆਂ, ਉਸ ਨੂੰ ਅਜੇ ਤੱਕ ਕਿਸੇ ਵੀ ਸਰਕਾਰ ਨੇ ਉਹਨੂੰ ਕੰਡੈਮ ਨਹੀਂ ਕੀਤਾ ਕਿ ਇਹ ਗਲਤ ਹੈ ਜਾਂ ਕੌਣ ਕਰ ਰਿਹਾ, ਉਹਨੂੰ ਨਾ ਨਿਰਪੱਖ ਕੋਈ ਜਾਂਚ ਹੋਈ ਹੈ। ਤੇ ਇਸ ਕਰਕੇ ਅਸੀਂ ਸਮਝਿਆ ਕਿ ਜਿਹੜਾ ਗੋਲਡਨ ਟੈਂਪਲ ਹੈ, ਉਹ ਇਕੱਲਾ ਪੰਜਾਬੀਆਂ ਦਾ ਨਹੀਂ, ਸਿੱਖ ਭਾਈਚਾਰੇ ਦੇ ਸਾਰੇ ਭਾਈਚਾਰੇ ਜਿਹੜੇ ਉੱਥੇ ਲੱਖਾਂ ਦੀ ਗਿਣਤੀ 'ਚ ਰੋਜ਼ ਆ ਕੇ ਨਮਸਕਾਰ ਕਰਦੇ, ਸ਼ਰਧਾ ਲੈ ਕੇ ਆਉਂਦੇ, ਤੇ ਉਸ ਇਹੋ ਜਿਹੇ ਪਵਿੱਤਰ ਸਥਾਨ ਤੇ ਅਗਰ ਕੋਈ ਇਸ ਤਰ੍ਹਾਂ ਦੀ ਗੱਲ ਕਰਦਾ ਹੈ ਤਾਂ ਉਹ ਸਾਹਮਣੇ ਆਉਣਾ ਚਾਹੀਦਾ ਹੈ। ਅਸੀਂ ਪਾਰਲੀਮੈਂਟ 'ਚ ਚਰਚਾ ਕਰਾ ਕੇ ਇਹਨੂੰ ਨਿਰਪੱਖ ਜਾਂਚ ਕਰਾਉਣ ਲਈ ਐਡਜਰਨ ਮੋਸ਼ਨ ਜਿਹੜੇ ਲੈ ਕੇ ਆਵਾਂਗੇ, ਲੈ ਕੇ ਆਏ ਹਾਂ, ਤੇ ਜਿਸ ਦੇ ਤਹਿਤ ਅਸੀਂ ਮੰਗ ਕਰਾਂਗੇ ਸਾਰੇ ਜਿੰਨੇ ਕਾਂਗਰਸ ਨਹੀਂ, ਬਾਕੀ ਵੀ ਜਿਹੜੇ MP ਪੰਜਾਬ ਦੇ ਹੈ, ਉਹਨਾਂ ਦੇ ਰਾਹੀਂ ਅਸੀਂ ਸਾਰੀ ਮੰਗ ਕਰਾਂਗੇ ਇਹਦੀ ਜਿਹੜੀ ਹੈ ਨਿਰਪੱਖ ਜਾਂਚ ਤੇ ਨਿਰਪੱਖ ਜਿਹੜੀ ਹੈ ਡਿਸਕਸ਼ਨ ਦੇ ਵਿੱਚ ਲਿਆਂਦਾ ਜਾਵੇ ਤਾਂ ਕਿ ਪਤਾ ਚੱਲ ਸਕੇ।
सर, 8 से 9 बार धमकियां जो है वो गुरु साहिब दरबार साहिब को मिल चुकी है। क्या लगता है कि एक व्यक्ति की गिरफ्तारी भी जो है वो की गई है, क्या लगता है कि इसके पीछे कौन लोग हो सकते हैं?
ये कुछ लोग, कुछ तो मैं तो समझता हूँ कि सरकारों का, ਇਹ ਸਰਕਾਰਾਂ ਦਾ ਜਿਹੜਾ ਇਹ ਕੰਮ ਹੈ ਕਿ ਉਲਝਾਉਣਾ ਚਾਹੁੰਦੇ। ਸਾਡੇ ਭਗਵੰਤ ਸਿੰਘ ਮਾਨ ਸਾਹਿਬ ਕਹਿ ਰਹੇ ਕਿ ਕੇਂਦਰ ਸਰਕਾਰ ਕਰਾਏ। ਪੰਜਾਬ ਵਿੱਚ ਤੁਸੀਂ ਕਿਸ ਵਾਸਤੇ ਮੁੱਖ ਮੰਤਰੀ ਬਣੇ ਹੋ? ਪੰਜਾਬ ਦੇ ਵਿੱਚ ਇਹੋ ਜਿਹੇ ਪਵਿੱਤਰ ਸਥਾਨ ਨੂੰ ਜੇਕਰ ਤੁਸੀਂ ਸਮਝਦੇ ਹੀ ਕੁਛ ਨਹੀਂ ਤੇ ਫਿਰ ਤੁਸੀਂ ਕਾਹਦਾ ਰਾਜ ਚਲਾ ਰਹੇ ਹੋ? ਇਸ ਕਰਕੇ ਉਹਨਾਂ ਦੀ ਡਿਊਟੀ ਬਣਦੀ ਸੀ। ਜੇ ਕਿਤੇ ਇੰਟਰਨੈਸ਼ਨਲ ਲੈਵਲ ਤੇ ਹੈ ਤਾਂ ਉਹ ਅਸੀਂ ਕੇਂਦਰ ਦੀ ਸਰਕਾਰ ਨੂੰ ਦਬਾਅ ਪਾਵਾਂਗੇ ਕਿ ਵੀ ਜਿਹੜੀ ਇਹ ਨਿਰਪੱਖ ਜਾਂਚ ਉਹ ਹੋਵੇ ਤੇ ਉਹ ਲੋਕ ਸਾਹਮਣੇ ਆਉਣ ਜਿਹੜੇ ਵਾਰ-ਵਾਰ ਇਸ ਤਰ੍ਹਾਂ ਧਮਕੀਆਂ ਦੇ ਰਹੇ ਤੇ ਲੋਕਾਂ ਨੂੰ ਡਿਸਟਰਬ ਕਰ ਰਹੇ। ਉਹ ਅਸੀਂ ਇਹਦੇ ਵਿੱਚ ਲੈ ਕੇ ਪਾਰਲੀਮੈਂਟ ਵਿੱਚ ਆਏ।
सर, दूसरा सवाल है कि जो सुनील जाखड़ हैं वो कह रहे हैं कि अकाली दल और बीजेपी को एक साथ हो जाना चाहिए, किस तरीके से आप देख रहे हैं?
ਨਹੀਂ, ਦੇਖੋ, ਮੈਂ ਇਹਦੇ ਬਾਰੇ ਕਹਿਣਾ ਤਾਂ ਨਹੀਂ ਕੁਛ ਚਾਹੁੰਦਾ, ਪਰ ਜੋ ਸੁਨੀਲ ਜਾਖੜ ਜੀ ਹੈ, ਪਹਿਲੇ ਵੀ ਉਹ ਇੱਕ ਸੀਗੇ, ਅੱਜ ਉਹ ਨਵੇਂ ਥੋੜ੍ਹਾ ਉਹਨਾਂ ਨੇ ਇਕੱਠੇ ਹੋਣਾ। ਪਹਿਲਾਂ ਕਾਂਗਰਸ ਵਿੱਚ ਸੀ, ਉਦੋਂ ਅਕਾਲੀ ਦਲ ਨਾਲ ਉਹ ਇਕੱਠੇ ਸੀ, ਤੇ ਹੁਣ ਉਹ ਬੀਜੇਪੀ ਚਲੇ ਗਏ ਤਾਂ ਉਹਨਾਂ ਦੀ ਭਾਈਵਾਲ ਦੀ ਪਾਰਟੀ ਹੈ। ਉਹ ਕੋਸ਼ਿਸ਼ ਕਰ ਰਿਹਾ, ਪਰ ਉਹ ਇਹ ਡੁੱਬਦੀ ਬੇੜੀ ਦੇ ਉੱਪਰ ਜਿਹੜਾ ਵੀ ਕੋਈ ਚੜ੍ਹਦਾ ਹੈ, ਉਹ ਡੁੱਬਦਾ ਹੀ ਹੁੰਦਾ, ਕਦੇ ਪਾਰ ਨਹੀਂ ਲੱਗਦਾ।
दरबार साहिब को लेकर प्रस्ताव लेकर आ रहे हैं आप संसद के अंदर।
ਅੱਜ ਅਸੀਂ ਜੋ ਗੋਲਡਨ ਟੈਂਪਲ ਦੇ ਉੱਪਰ ਵਾਰ-ਵਾਰ ਅਟੈਕ ਕਰਨ ਦੀ ਗੱਲ, ਉਡਾਉਣ ਦੀ ਗੱਲ ਜਿਹੜੀ ਹੈ, ਇਹ ਅਫਵਾਹਾਂ ਜਿਹੜੀਆਂ ਛੱਡੀਆਂ ਜਾ ਰਹੀਆਂ, ਉਸ ਨੂੰ ਅਜੇ ਤੱਕ ਕਿਸੇ ਵੀ ਸਰਕਾਰ ਨੇ ਉਹਨੂੰ ਕੰਡੈਮ ਨਹੀਂ ਕੀਤਾ ਕਿ ਇਹ ਗਲਤ ਹੈ ਜਾਂ ਕੌਣ ਕਰ ਰਿਹਾ, ਉਹਨੂੰ ਨਾ ਨਿਰਪੱਖ ਕੋਈ ਜਾਂਚ ਹੋਈ ਹੈ। ਤੇ ਇਸ ਕਰਕੇ ਅਸੀਂ ਸਮਝਿਆ ਕਿ ਜਿਹੜਾ ਗੋਲਡਨ ਟੈਂਪਲ ਹੈ, ਉਹ ਇਕੱਲਾ ਪੰਜਾਬੀਆਂ ਦਾ ਨਹੀਂ, ਸਿੱਖ ਭਾਈਚਾਰੇ ਦੇ ਸਾਰੇ ਭਾਈਚਾਰੇ ਜਿਹੜੇ ਉੱਥੇ ਲੱਖਾਂ ਦੀ ਗਿਣਤੀ 'ਚ ਰੋਜ਼ ਆ ਕੇ ਨਮਸਕਾਰ ਕਰਦੇ, ਸ਼ਰਧਾ ਲੈ ਕੇ ਆਉਂਦੇ, ਤੇ ਉਸ ਇਹੋ ਜਿਹੇ ਪਵਿੱਤਰ ਸਥਾਨ ਤੇ ਅਗਰ ਕੋਈ ਇਸ ਤਰ੍ਹਾਂ ਦੀ ਗੱਲ ਕਰਦਾ ਹੈ ਤਾਂ ਉਹ ਸਾਹਮਣੇ ਆਉਣਾ ਚਾਹੀਦਾ ਹੈ। ਅਸੀਂ ਪਾਰਲੀਮੈਂਟ 'ਚ ਚਰਚਾ ਕਰਾ ਕੇ ਇਹਨੂੰ ਨਿਰਪੱਖ ਜਾਂਚ ਕਰਾਉਣ ਲਈ ਐਡਜਰਨ ਮੋਸ਼ਨ ਜਿਹੜੇ ਲੈ ਕੇ ਆਵਾਂਗੇ, ਲੈ ਕੇ ਆਏ ਹਾਂ, ਤੇ ਜਿਸ ਦੇ ਤਹਿਤ ਅਸੀਂ ਮੰਗ ਕਰਾਂਗੇ ਸਾਰੇ ਜਿੰਨੇ ਕਾਂਗਰਸ ਨਹੀਂ, ਬਾਕੀ ਵੀ ਜਿਹੜੇ MP Punjab ਦੇ ਹੈ, ਉਹਨਾਂ ਦੇ ਰਾਹੀਂ ਅਸੀਂ ਸਾਰੀ ਮੰਗ ਕਰਾਂਗੇ ਇਹਦੀ ਜਿਹੜੀ ਹੈ ਨਿਰਪੱਖ ਜਾਂਚ ਤੇ ਨਿਰਪੱਖ ਜਿਹੜੀ ਡਿਸਕਸ਼ਨ ਦੇ ਵਿੱਚ ਲਿਆਂਦਾ ਜਾਵੇ ਤਾਂ ਕਿ ਪਤਾ ਚੱਲ ਸਕੇ।
सर, 8 से 9 बार धमकियां जो है वो गुरु साहिब दरबार साहिब को मिल चुकी है। क्या लगता है कि एक व्यक्ति की गिरफ्तारी भी जो है वो की गई है? क्या लगता है कि इसके पीछे कौन लोग हो सकते हैं?
ये कुछ लोग, कुछ तो मैं तो समझता हूँ कि सरकारों का, ਇਹ ਸਰਕਾਰਾਂ ਦਾ ਜਿਹੜਾ ਇਹ ਕੰਮ ਹੈ ਕਿ ਉਲਝਾਉਣਾ ਚਾਹੁੰਦੇ। ਸਾਡੇ ਭਗਵੰਤ ਸਿੰਘ ਮਾਨ ਸਾਹਿਬ ਕਹਿ ਰਹੇ ਕਿ ਕੇਂਦਰ ਸਰਕਾਰ ਕਰਾਏ। ਪੰਜਾਬ ਵਿੱਚ ਤੁਸੀਂ ਕਿਸ ਵਾਸਤੇ ਮੁੱਖ ਮੰਤਰੀ ਬਣੇ ਹੋ? ਪੰਜਾਬ ਦੇ ਵਿੱਚ ਇਹੋ ਜਿਹੇ ਪਵਿੱਤਰ ਸਥਾਨ ਨੂੰ ਜੇਕਰ ਤੁਸੀਂ ਸਮਝਦੇ ਹੀ ਕੁਛ ਨਹੀਂ ਤੇ ਫਿਰ ਤੁਸੀਂ ਕਾਹਦਾ ਰਾਜ ਚਲਾ ਰਹੇ ਹੋ? ਇਸ ਕਰਕੇ ਉਹਨਾਂ ਦੀ ਡਿਊਟੀ ਬਣਦੀ ਸੀ। ਜੇ ਕਿਤੇ ਇੰਟਰਨੈਸ਼ਨਲ ਲੈਵਲ ਤੇ ਹੈ ਤਾਂ ਉਹ ਅਸੀਂ ਕੇਂਦਰ ਦੀ ਸਰਕਾਰ ਨੂੰ ਦਬਾਅ ਪਾਵਾਂਗੇ ਕਿ ਵੀ ਜਿਹੜੀ ਇਹ ਨਿਰਪੱਖ ਜਾਂਚ ਉਹ ਹੋਵੇ ਤੇ ਉਹ ਲੋਕ ਸਾਹਮਣੇ ਆਉਣ ਜਿਹੜੇ ਵਾਰ-ਵਾਰ ਇਸ ਤਰ੍ਹਾਂ ਧਮਕੀਆਂ ਦੇ ਰਹੇ ਤੇ ਲੋਕਾਂ ਨੂੰ ਡਿਸਟਰਬ ਕਰ ਰਹੇ, ਉਹ ਅਸੀਂ ਇਹਦੇ ਵਿੱਚ ਲੈ ਕੇ ਪਾਰਲੀਮੈਂਟ ਵਿੱਚ ਆਏ।
सर, दूसरा सवाल है कि जो सुनील जाखड़ हैं वो कह रहे हैं कि अकाली दल और बीजेपी को एक साथ हो जाना चाहिए, किस तरीके से आप देख रहे हैं?
ਨਹੀਂ, ਦੇਖੋ, ਮੈਂ ਇਹਦੇ ਬਾਰੇ ਕਹਿਣਾ ਤਾਂ ਨਹੀਂ ਕੁਝ ਚਾਹੁੰਦਾ, ਪਰ ਜੋ ਸੁਨੀਲ ਜਾਖੜ ਜੀ ਹੈ, ਪਹਿਲੇ ਵੀ ਉਹ ਇੱਕ ਸੀਗੇ, ਅੱਜ ਉਹ ਨਵੇਂ ਥੋੜ੍ਹਾ ਉਹਨਾਂ ਨੇ ਇਕੱਠੇ ਹੋਣਾ। ਪਹਿਲਾਂ ਕਾਂਗਰਸ ਵਿੱਚ ਸੀ, ਉਦੋਂ ਅਕਾਲੀ ਦਲ ਨਾਲ ਉਹ ਇਕੱਠੇ ਸੀ ਤੇ ਹੁਣ ਉਹ BJP ਚਲੇ ਗਏ ਤਾਂ ਉਹਨਾਂ ਦੀ ਭਾਈਵਾਲ ਦੀ ਪਾਰਟੀ ਹੈ, ਉਹ ਕੋਸ਼ਿਸ਼ ਕਰ ਰਿਹਾ, ਪਰ ਉਹ ਇਹ ਡੁੱਬਦੀ ਬੇੜੀ ਦੇ ਉੱਪਰ ਜਿਹੜਾ ਵੀ ਕੋਈ ਚੜ੍ਹਦਾ ਹੈ, ਉਹ ਡੁੱਬਦਾ ਹੀ ਹੁੰਦਾ, ਕਦੇ ਪਾਰ ਨਹੀਂ ਲੱਗਦਾ।